ਅਗਰ ਬਿਨਾਂ ਪੈਸਾ ਕੋਈ ਖਰਚ ਕੀਤਿਆਂ ਤੁਹਾਡਾ ਸਕਿਨ ਜਿਹੜੀ ਇੱਕਦਮ ਗੋਰੀ ਚਿੱਟੀ ਹੋ ਜਾਵੇ ਜਾਂ ਰਿੰਕਲ ਆਏ ਨੇ ਕਿਸੇ ਪ੍ਰਕਾਰ ਦੇ ਉਹ ਠੀਕ ਹੋ ਜਾਣ ਜਾਂ ਛਾਈਆਂ ਠੀਕ ਹੋ ਜਾਣ, ਪਿਗਮੈਂਟੇਸ਼ਨ ਠੀਕ ਹੋ ਜਾਵੇ, ਸਕਿਨ ਟਾਈਟ ਹੋ ਜਾਵੇ ਤੇ ਸਾਨੂੰ ਕੋਈ ਪੈਸਾ ਵੀ ਸਾਡਾ ਨਾ ਲੱਗੇ ਸਾਨੂੰ, ਹਨਾ, ਸਿਰਫ ਮਾਤਰ ਦੋ ਤਿੰਨ ਰੁਪਏ ਦੇ ਵਿੱਚ ਸਾਡੀ ਸਾਰੀ ਸਕਿਨ ਜਿਹੜੀ ਰਿਪੇਅਰ ਹੋ ਜਾਵੇ ਤੇ ਹੋਰ ਸਾਨੂੰ ਕੀ ਚਾਹੀਦਾ ਹੈ, ਠੀਕ ਹੈ। ਇਹ ਜਾਦੂਮਈ ਆਇਲ ਬਣਾਉਣ ਵਿੱਚ ਤੁਸੀਂ ਕੀ ਕੀ ਲੈਣਾ ਹੈਗਾ, ਇਸ ਆਇਲ ਦੇ ਇੰਨੇ ਫਾਇਦੇ ਨੇ। ਇਹਦੇ ਨਾਲ ਰਾਤ ਨੂੰ ਤੁਸੀਂ ਅਗਰ ਚਿਹਰੇ ਦੀ ਮਸਾਜ ਕਰਨ ਲੱਗ ਜਾਓਗੇ ਨਾ, ਕੋਈ ਵੀ ਸਮੱਸਿਆ ਤੁਹਾਡੇ ਚਿਹਰੇ ਦੀ ਬਿਲਕੁਲ ਠੀਕ ਹੋ ਜਾਵੇਗੀ, ਸਕਿਨ ਜਿਹੜੀ ਟਾਈਟ ਹੋ ਜਾਵੇਗੀ, ਜਿਨ੍ਹਾਂ ਦੀ ਲੂਜ਼ ਸਕਿਨ ਉਹ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ, ਜਿਨ੍ਹਾਂ ਦੇ ਓਪਨ ਪੋਰਸ ਨੇ ਉਹ ਬੰਦ ਹੋ ਜਾਣਗੇ, ਜਿਨ੍ਹਾਂ ਦੀ ਸਕਿਨ ਇੱਕਦਮ ਇੱਥੋਂ ਢਲਕ ਰਹੀ ਹੈ, ਇਸ ਤਰੀਕੇ ਨਾਲ ਤੇਲ ਲਗਾ ਕੇ ਮਸਾਜ ਕਰਨਗੇ ਨਾ, ਸਕਿਨ ਇੱਕਦਮ ਉਹਨਾਂ ਦੀ ਟਾਈਟ ਹੋ ਜਾਵੇਗੀ ਤੇ ਸਕਿਨ ਤੇ ਗਲੋ ਵੀ ਆਵੇਗਾ, ਠੀਕ ਹੈ ਜੀ। ਇਹ ਤੇਲ ਦੇ ਵਿੱਚ ਆਪਾਂ ਕੀ ਕੀ ਪਾਇਆ, ਪਹਿਲਾਂ ਤੁਸੀਂ ਇਹ ਤੇਲ ਦੇਖ ਲਓ ਕਿਸ ਤਰੀਕੇ ਨਾਲ ਆਪਾਂ ਤੇਲ ਬਣਾਇਆ। ਇਸ ਤਰੀਕੇ ਨਾਲ ਤੁਸੀਂ ਲੈਣਾ ਹੈਗਾ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਲੈ ਕੇ ਉਹਦੇ ਵਿੱਚ ਪਾਣਾ ਹੈ ਤੁਸੀਂ ਜੈਫਲ। ਜੈਫਲ ਜਿਹੜਾ ਆਪਾਂ ਮਸਾਲਿਆਂ 'ਚ ਵੀ ਪਾਉਂਦੇ ਹੁੰਦੇ ਆ। ਜੈਫਲ ਜਿਹੜਾ ਹੁੰਦਾ ਤੁਹਾਡੀਆਂ ਛਾਈਆਂ ਵਾਸਤੇ ਬਹੁਤ ਹੀ ਕਾਰਗਰ ਹੈ, ਇਹਦੇ ਨਾਲ ਛਾਈਆਂ ਠੀਕ ਹੋ ਜਾਂਦੀਆਂ ਨੇ। ਜੈਫਲ ਲੈਣਾ, ਫਿਰ ਤੁਸੀਂ ਲੈਣਾ ਚੁਟਕੀ ਕੀ ਹਲਦੀ ਲੈਣੀ ਹੈ, ਠੀਕ ਹੈ, ਹਲਦੀ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਕੀ ਪਾਣਾ, ਮਲੇਠੀ ਪਾਊਡਰ। ਮਲੇਠੀ ਪਾਊਡਰ ਪਾ ਕੇ ਇਸ ਤੇਲ ਨੂੰ ਆਪਾਂ ਤਿਆਰ ਕੀਤਾ ਹੈ, ਠੀਕ ਹੈ। ਇਹਨੂੰ ਗਰਮ ਨਹੀਂ ਕਰਨਾ ਹੈਗਾ ਕਿਉਂਕਿ ਤੇਲ ਜਿਹੜਾ ਉਹ ਪਹਿਲਾਂ ਗਰਮ ਕਰ ਲਵੋ, ਬਾਕੀ ਚੀਜ਼ਾਂ ਤੁਸੀਂ ਐਦਾਂ ਹੀ ਪਾ ਕੇ ਉਸ ਤੋਂ ਬਾਅਦ ਇਹ ਆਇਲ ਨੂੰ ਇਸ ਤਰੀਕੇ ਨਾਲ ਤਿਆਰ ਕਰਕੇ ਰੱਖ ਲਵੋ। ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦਾ ਹੈ ਆਇਲ। ਤੇ ਆਹ ਦੇਖੋ, ਇਹ ਬਣ ਕੇ ਇਸ ਤਰੀਕੇ ਨਾਲ ਇਹ ਆਇਲ ਹੋ ਗਿਆ ਰੈਡੀ। ਹੁਣ ਥੋੜੀ ਸਰਦੀ ਹੈ ਨਾ, ਤੇਲ ਥੋੜਾ ਜੰਮ ਗਿਆ ਹੈ ਤੇ ਤੁਸੀਂ ਜਦੋਂ ਵੀ ਮਤਲਬ ਕਿ ਹੁਣ ਧੁੱਪਾਂ ਹੀ ਨੇ, ਹੁਣ ਵੈਸੇ ਇਹ ਤੇਲ ਜਿਹੜਾ ਪਿਘਲ ਜਾਣਾ ਕਰਨਾ ਹੈ ਨਾ, ਵੈਸੇ ਵੀ ਥੋੜਾ ਸੌਫਟ ਜਾਣੀ ਕਿ ਹੈਗਾ, ਜਦੋਂ ਤੁਸੀਂ ਹੱਥ ਤੇ ਲਗਾਓਗੇ ਤਾਂ ਸੌਫਟ ਹੋ ਜਾਵੇਗਾ। ਇਸ ਤਰੀਕੇ ਨਾਲ ਕੋਈ ਵੀ ਤੁਸੀਂ ਇਸ ਤਰੀਕੇ ਦੀ ਖਾਲੀ ਸ਼ੀਸ਼ੀ ਲੈ ਕੇ, ਹੁਣ ਗਰਮੀ ਆ ਜਾਣੀ, ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਠੀਕ ਹੈ। ਤੇ ਰਾਤ ਨੂੰ ਤੁਸੀਂ ਕੀ ਕਰਨਾ ਹੈ, ਜਦੋਂ ਵੀ ਤੁਸੀਂ ਨਾਈਟ ਨੂੰ ਆਪਣੇ ਚਿਹਰੇ ਨੂੰ ਵਾਸ਼ ਕਰਕੇ ਆਪਣੇ ਬੈੱਡ ਤੇ ਆਉਂਦੇ ਹੋ, ਠੀਕ ਹੈ, ਤੇ ਕੁਛ ਨਾ ਕੁਛ ਆਪਾਂ ਚਿਹਰੇ ਤੇ ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਕੀ ਲੈਣਾ, ਇਸ ਤਰੀਕੇ ਨਾਲ ਆਪਣਾ ਫੇਸ ਬਿਲਕੁਲ ਵਾਸ਼ ਕਰ ਲੈਣਾ ਹੈ। ਇਹ ਵਾਲਾ ਆਇਲ ਜਿਹੜਾ ਤੁਸੀਂ ਲੈਣਾ ਹੈ, ਠੀਕ ਹੈ, ਨਾਰੀਅਲ ਦਾ ਤੇਲ ਲਾਣਾ ਹੈ ਇਸ ਤਰੀਕੇ ਨਾਲ। ਜਿਹੜਾ ਜੈਫਲ ਹੈਗਾ ਨਾ, ਇਹਨੂੰ ਤੁਸੀਂ ਪਾਊਡਰ ਬਣਾ ਲੈਣਾ ਪੂਰਾ, ਠੀਕ ਹੈ। ਤੁਸੀਂ ਛਾਣ ਕੇ ਵੀ ਪਾ ਸਕਦੇ ਹੋ ਤੇ ਮੈਂ ਤਾਂ ਇਸ ਤਰੀਕੇ ਨਾਲ ਹੀ ਪਾ ਲਿਆ। ਦੇਖੋ, ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਆਇਲ ਜਿਹੜਾ ਆਪਣੇ ਚਿਹਰੇ ਤੇ ਇਹਦੀ ਕਰਨੀ ਹੈਗੀ ਹੈ ਮਸਾਜ। ਤੁਸੀਂ ਡੇਲੀ ਮਸਾਜ ਕਰਿਓ, ਫਿਰ ਤੁਸੀਂ ਦੇਖਿਓ ਤੁਹਾਡਾ ਚਿਹਰਾ ਜਿਹੜਾ ਕਿੰਨਾ ਸੋਹਣਾ ਹੋ ਗਿਆ। ਜਿਨ੍ਹਾਂ ਦੇ ਛਾਈਆਂ ਦੀ ਪ੍ਰੋਬਲਮ ਹੈ ਨਾ, ਉਹ ਛਾਈਆਂ ਜਿਹੜੀਆਂ ਨਾ ਸਾਰੀਆਂ ਹੀ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ, ਠੀਕ ਹੈ। ਇਸ ਤਰੀਕੇ ਨਾਲ ਜੈਫਲ ਨੂੰ ਕੁੱਟ ਲੈਣਾ ਹੈ। ਜੈਫਲ ਦੀ ਖੁਸ਼ਬੂ ਮੈਨੂੰ ਬਹੁਤ ਵਧੀਆ ਲੱਗਦੀ, ਇੰਨੀ ਪਿਆਰੀ ਖੁਸ਼ਬੂ ਲੱਗਦੀ ਹੈ ਨਾ, ਬਹੁਤ ਵਧੀਆ। ਤੇ ਜੈਫਲ ਮੈਂ ਵੈਸੇ ਨਾ ਦੁੱਧ 'ਚ ਪਾ ਕੇ ਵੀ ਪੀਂਦੀ ਹੁੰਦੀ ਹਾਂ ਰਾਤ ਨੂੰ, ਜਿਨ੍ਹਾਂ ਨੂੰ ਨੀਂਦ ਦੀ ਪ੍ਰੋਬਲਮ ਹੈ ਨਾ, ਨੀਂਦ ਨਹੀਂ ਆਉਂਦੀ ਹੈਗੀ ਰਾਤ ਨੂੰ, ਹਨਾ। ਤੇ ਮੇਰੇ ਵਾਂਗੂ ਜਿਹੜੇ ਫੋਨ ਜ਼ਿਆਦਾ ਇਸਤੇਮਾਲ ਕਰਦੇ ਨੇ, ਕਿਉਂਕਿ ਮੇਰਾ ਕੰਮ ਹੈ ਫੋਨ ਦਾ ਤੇ ਮੈਨੂੰ ਜ਼ਿਆਦਾ ਫੋਨ ਇਸਤੇਮਾਲ ਕਰਨਾ ਪੈਂਦਾ ਹੈ, ਤੇ ਫਿਰ ਥੋੜ੍ਹਾ ਜਿਹਾ ਨਾ ਇੱਥੋਂ ਥਕਾਵਟ ਜਿਹੀ ਹੋ ਜਾਂਦੀ, ਅੱਖਾਂ ਥੋੜ੍ਹੀ ਜਿਹਾ ਦੇਖੋ ਡੂੰਘਾਈ 'ਚ ਹੋ ਜਾਂਦੀਆਂ ਨੇ, ਠੀਕ ਹੈ, ਕਿਉਂਕਿ ਜ਼ਿਆਦਾ ਫੋਨ ਇਸਤੇਮਾਲ ਕਰਦੇ ਆ, ਕਿਉਂਕਿ ਵੀਡੀਓ ਐਡੀਟਿੰਗ ਕਰਨੀ, ਬਣਾਉਣੀ, ਹੈ ਨਾ, ਫੋਨ ਜ਼ਿਆਦਾ ਇਸਤੇਮਾਲ ਹੋ ਜਾਂਦਾ ਹੈ ਤੇ ਨੀਂਦ ਨਹੀਂ ਆਉਂਦੀ ਹੈਗੀ, ਨੀਂਦ ਦੀ ਪ੍ਰੋਬਲਮ ਹੋ ਜਾਂਦੀ। ਇਸ ਕਰਕੇ ਜਿਹੜਾ ਜੈਫਲ ਹੁੰਦਾ ਦੁੱਧ ਦੇ ਵਿੱਚ ਤੁਸੀਂ ਉਹਨੂੰ ਪੀਸ ਕੇ ਪਾਊਡਰ ਬਣਾ ਕੇ ਰੱਖ ਲਓ, ਰਾਤ ਨੂੰ ਦੁੱਧ ਦੇ ਵਿੱਚ ਪਾ ਕੇ ਉਹਨੂੰ ਪੀਆ ਕਰੋ, ਤੁਹਾਨੂੰ ਨੀਂਦ ਵੀ ਵਧੀਆ ਆਵੇਗੀ ਤੇ ਔਰ ਤੁਹਾਡੀ ਜਿਹੜੀ ਅੰਦਰੂਨੀ ਸਕਿਨ ਦੀ ਪ੍ਰੋਬਲਮ ਹੈ ਨਾ, ਉਹ ਵੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਤੇ ਇਸ ਤਰੀਕੇ ਨਾਲ ਦੇਖੋ ਤੇਲ ਜਿਹੜਾ ਤੁਸੀਂ ਤੇ ਮਲੇਠੀ ਜਿਹੜੀ ਹੁੰਦੀ ਉਹ ਵੀ ਤੁਹਾਡੇ ਦਾਗ ਧੱਬਿਆਂ ਨੂੰ ਠੀਕ ਕਰਦੀ ਹੈ। ਔਰ ਹਲਦੀ ਜਿਹੜੀ ਹੁੰਦੀ ਉਹਦੇ ਵੀ ਤੁਹਾਨੂੰ ਪਤਾ ਹੀ ਹੈ ਫਾਇਦੇ, ਜਿਨ੍ਹਾਂ ਦੇ ਪਿੰਪਲਾਂ ਦੀ ਪ੍ਰੋਬਲਮ ਹੁੰਦੀ ਹੈ ਹਲਦੀ ਠੀਕ ਕਰ ਦਿੰਦੀ ਹੈ, ਜਿਨ੍ਹਾਂ ਦੇ ਛੋਟੇ ਛੋਟੀਆਂ ਫਿੰਸੀਆਂ ਹੋ ਜਾਂਦੀਆਂ ਨੇ ਜਾਂ ਛੋਟੇ ਛੋਟੇ ਦਾਣੇ ਹੁੰਦੇ ਨੇ ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਜਿਹੜਾ ਨਾਰੀਅਲ ਦਾ ਤੇਲ ਹੁੰਦਾ ਜ਼ਿਆਦਾ ਓਇਲੀ ਵੀ ਨਹੀਂ ਹੁੰਦਾ, ਇਹ ਖੁਸ਼ਕ ਹੁੰਦਾ ਹੈ, ਠੀਕ ਹੈ, ਸਕਿਨ ਦੇ ਵਿੱਚ ਹੀ ਸਮਾ ਜਾਂਦਾ ਹੈ ਤੇ ਸਕਿਨ ਨੂੰ ਇੱਕਦਮ, ਜਿਨ੍ਹਾਂ ਦੀ ਖੁਸ਼ਕ ਸਕਿਨ ਹੈਗੀ ਨਾ, ਜਿਨ੍ਹਾਂ ਦੀ ਡਰਾਈ ਸਕਿਨ ਹੈ, ਉਹਨੂੰ ਠੀਕ ਕਰ ਦਿੰਦਾ। ਇਸ ਤਰੀਕੇ ਨਾਲ ਤੁਸੀਂ ਇਹ ਤੇਲ ਦਾ ਇਸਤੇਮਾਲ ਕਰੋਗੇ। ਅਗਰ ਜੇ ਤੁਸੀਂ ਨਾਰੀਅਲ ਦਾ ਤੇਲ ਨਹੀਂ ਵੀ ਇਸਤੇਮਾਲ ਕਰਨਾ ਚਾਹੁੰਦੇ, ਇਹਦੀ ਥਾਂ ਤੇ ਬਦਾਮ ਰੋਗਨ ਲੈ ਸਕਦੇ ਹੋ ਜਾਂ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ, ਠੀਕ ਹੈ, ਉਹ ਪਾ ਸਕਦੇ ਹੋ। ਬਾਕੀ ਚੀਜ਼ਾਂ ਉਹੀ ਪਾਣੀਆਂ ਨੇ ਤੁਸੀਂ, ਜਿਵੇਂ ਹਲਦੀ ਹੋ ਗਈ, ਮਲੇਠੀ ਪਾਊਡਰ ਹੋ ਗਿਆ ਔਰ ਜੈਫਲ ਹੋ ਗਿਆ। ਇਹ ਤੇਲ ਇੰਨਾ ਜਾਦੂਮਈ ਤੇਲ ਹੈ ਨਾ, ਬਿਨਾਂ ਕੋਈ ਪੈਸੇ ਖਰਚ ਕੀਤੇ ਦੇਖੋ ਘਰੇ ਹੀ ਸਮਾਨ ਪਿਆ ਹੁੰਦਾ। ਜੈਫਲ ਕੀ ਹੈ, ਇੱਕ ਸੱਤ ਅੱਠ ਰੁਪਏ ਦਾ ਜੈਫਲ ਆ ਜਾਂਦਾ ਹੈ ਤੁਸੀਂ, ਠੀਕ ਹੈ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਤੇ ਆਹ ਦੇਖੋ ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ ਤੇ ਡੇਲੀ ਤੁਸੀਂ ਹੈਬਿਟ ਬਣਾ ਲੈਣੀ ਹੈ, ਠੀਕ ਹੈ। ਜਿਵੇਂ ਮੈਂ ਕਹਿੰਦੀ ਹੁੰਦੀ ਹਾਂ ਕਿ ਮਸਾਜ ਬਹੁਤ ਜ਼ਰੂਰੀ ਹੈ ਸਕਿਨ ਲਈ, ਤੇ ਇਸ ਤੇਲ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਮਸਾਜ ਕਰੋਗੇ ਤੇ ਤੁਹਾਡੀ ਜਿਹੜੀ ਲੂਜ ਸਕਿਨ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ, ਠੀਕ ਹੈ। ਸਕਿਨ ਵਿੱਚ ਇੱਕ ਗਲੋ ਆਵੇਗਾ, ਇੱਕ ਨਿਖਾਰ ਆਵੇਗਾ ਵੱਖਰਾ ਜਿਹਾ, ਠੀਕ ਹੈ। ਹਰ ਕੋਈ ਤੁਹਾਨੂੰ ਪੁੱਛੇਗਾ ਕਿ ਤੁਸੀਂ ਫੇਸ ਤੇ ਕੀ ਲਗਾਉਂਦੇ ਹੋ, ਦਿਨ ਬ ਦਿਨ ਗਲੋ ਆਈ ਜਾਂਦਾ ਹੈ। ਤੇ ਜਿਨ੍ਹਾਂ ਦੇ ਡਾਰਕ ਸਰਕਲ ਦੀ ਪ੍ਰੋਬਲਮ ਹੈ ਉਹ ਵੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ, ਠੀਕ ਹੈ। ਤੇ ਆਹ ਵਾਲੀ ਥਰੈਡਿੰਗ ਜਿਹੜੀ ਹੈ, ਇਹ ਜਿਹੜੀ ਤੁਹਾਡੀ ਕਾਲੀ ਹੋਣੀ ਸ਼ੁਰੂ ਹੋ ਜਾਵੇਗੀ, ਮਗਰ ਮਤਲਬ ਕਿ ਇਹ ਸੰਘਣੀ ਸੰਘਣੀ ਤੇ ਕਾਲੀ ਤੇ ਲੰਬੀ ਲੰਬੀ ਹੋਣੀ ਸ਼ੁਰੂ ਹੋ ਜਾਵੇਗੀ ਜਿਨ੍ਹਾਂ ਦੇ ਇਹ ਥਰੈਡਿੰਗ ਦੀ ਵੀ ਪ੍ਰੋਬਲਮ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਲਗਾਉਣੀ ਹੈ ਤੇ ਤੁਸੀਂ ਕਿਸ ਤਰੀਕੇ ਨਾਲ ਮਸਾਜ ਕਰਨੀ ਹੈ, ਠੀਕ ਹੈ। ਆਪਣੇ ਬਾਹਾਂ ਤੇ ਕਰ ਲਓ, ਆਪਣੇ ਹੱਥਾਂ ਤੇ ਕਰ ਲਓ, ਫੇਸ ਤੇ ਕਰ ਲਓ, ਬਹੁਤ ਵਧੀਆ ਹੈ। ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋ ਵੀਡੀਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਹਾਂਗੇ ਛੋਟੇ ਛੋਟੀਆਂ ਵੀਡੀਓ, ਛੋਟੇ ਛੋਟੇ ਤੁਹਾਨੂੰ ਜਿਹੜੇ ਫੇਸ ਤੇ serum, face pack, face oil ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ, ਕਿਹੜੇ ਕਿਹੜਾ ਸਕਿਨ ਲਈ ਵਧੀਆ ਹੁੰਦਾ, ਕਿਹੜਾ ਕਿਹੜਾ ਨਹੀਂ ਹੁੰਦਾ, ਕੀ ਕੀ ਚੀਜ਼ ਤੁਹਾਡੀ ਸਕਿਨ ਤੇ ਬੈਨੀਫਿਟ ਕਰਦੀ ਹੈ। ਤੇ ਜਿਹੜੀਆਂ ਘਰੇ ਹੀ ਹੁੰਦੀਆਂ ਨੇ, ਕਿਚਨ ਵਿੱਚ ਹੀ ਮੌਜੂਦ ਹੁੰਦੀਆਂ ਨੇ, ਬਸ ਉਹਨਾਂ ਨੂੰ ਲਗਾਉਣ ਦਾ ਔਰ ਬਣਾਉਣ ਦਾ ਸਹੀ ਢੰਗ ਜਿਹੜਾ ਉਹ ਆਉਣਾ ਹੋਣਾ ਚਾਹੀਦਾ ਹੈ। ਤੇ ਤੁਹਾਡੀ ਜਿਹੜੀ ਸਕਿਨ ਘਰੇ ਬੈਠਿਆਂ ਦੀ ਸਕਿਨ ਇੱਕਦਮ ਗੋਰੀ ਚਿੱਟੀ ਹੋ ਜਾਵੇਗੀ, ਕੋਈ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਪੈਣੀ। ਤੇ ਵੀਡੀਓ ਦਾ ਮੈਂ ਕਰਦੀ ਹਾਂ ਸਮਾਪਤ।
ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰਨਾ ਤੇ ਮਸਾਜ ਫੇਸ ਦੀ ਜ਼ਰੂਰ ਕਰਨਾ, ਠੀਕ ਹੈ? ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸੀ ਹੈ, ਤੇ ਇਸ ਤਰੀਕੇ ਨਾਲ ਆਇਲ ਬਣਾ ਕੇ ਤੁਸੀਂ ਆਪਣੇ ਫੇਸ ਤੇ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਫਿਰ ਮਿਲਾਂਗੇ ਇੱਕ ਨਈ ਵੀਡੀਓ 'ਚ, ਇੱਕ ਨਏ ਦਿਨ ਨਾਲ, ਇੱਕ ਨਈ ਸ਼ੁਰੂਆਤ ਨਾਲ। ਸਾਡੇ ਇੱਥੇ ਅੱਜ ਨਾ ਸ਼ੋਰ ਹੋ ਰਿਹਾ ਹੈ ਬਹੁਤ ਜ਼ਿਆਦਾ, ਗਵਾਂਢੀਆਂ ਦੇ ਚਿਪਸ ਵਗੈਰਾ ਲੱਗ ਰਹੀ ਹੈ। ਇਸ ਤਰੀਕੇ ਨਾਲ ਤੁਸੀਂ ਕਰਨੀ ਹੈਗੀ ਹੈ ਮਸਾਜ, ਬਲੱਡ ਸਰਕਲ ਤੇਜ਼ ਕਰਨਾ ਆਪਣੇ ਫੇਸ ਦਾ। ਬਿਨਾਂ ਪੈਸੇ ਖਰਚ ਕੀਤੇ ਹੀ ਅਗਰ ਤੁਹਾਡੀ ਸਕਿਨ ਇੱਕਦਮ ਗੋਰੀ ਚਿੱਟੀ ਹੋ ਜਾਵੇ, ਹੋਰ ਤੁਹਾਨੂੰ ਕੀ ਚਾਹੀਦਾ ਹੈ ਨਾ? ਚਲੋ ਜੀ, ਫਿਰ ਮਿਲਦੇ ਹਾਂ ਨਈ ਵੀਡੀਓ ਨਾਲ। ਬਾਏ।